ਜਿੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਤਸਵੀਰ ਹੈ, ਆਮ ਆਦਮੀ ਕਲੀਨਿਕ ਜਿਹੜਾ ਇਸ ਦਾ ਨਾਮ ਰੱਖਿਆ, ਮੇਨ ਬੋਰਡ ਤੇ ਨਜ਼ਰ ਆ ਰਹੀ ਹੈ। ਅੱਜ ਪੰਜਾਬ ਦੇ ਕਈ ਮੇਨ ਬੋਰਡਾਂ ਦੇ ਉੱਪਰ ਇਹ ਤਸਵੀਰਾਂ ਗਾਇਬ ਨੇਗੀਆਂ। ਪਹਿਲਾਂ ਤਾਂ ਕੀ ਰਿਐਕਸ਼ਨ ਹੋਏਗਾ ਜੀ ਇਸ ਬੋਰਡ ਨੂੰ ਦੇਖ ਕੇ?
ਆਪਾਂ ਕਹਾਂਗੇ ਕਿ ਮਸ਼ਹੂਰੀਆਂ ਹੁਣ ਘਟਾ ਦਿਓ, ਕੰਮ ਪੰਜਾਬ ਕੰਨੀ ਆਪਣਾ ਧਿਆਨ ਦਿੱਤਾ ਜਾਵੇ। ਭਗਵੰਤ ਮਾਨ ਸਾਹਿਬ ਦੀਆਂ ਅੰਦਰ ਫੋਟੋਆਂ ਲੱਗੀਆਂ ਹੋਈਆਂ ਸੀਗੀਆਂ। ਸਰਕਾਰ ਨੇ, ਕੇਂਦਰ ਨੇ ਇਤਰਾਜ਼ ਜਤਾਇਆ, ਅੰਦਰੋਂ ਫੋਟੋਆਂ ਉਤਾਰਤੀਆਂ, ਫਿਰ ਬਾਹਰ ਲਾ ਲਈਆਂ। ਹੁਣ ਦੁਬਾਰਾ ਫਿਰ ਜਦ ਕਹਿੰਦੇ ਜੀ, ਅਸੀਂ ਪੁੱਛਿਆ, ਕਹਿੰਦੇ ਜੀ ਕਿਉਂ ਲਾਈਆਂ? ਕਹਿੰਦੇ ਲੋਕਾਂ ਨੂੰ ਪਤਾ ਨਹੀਂ ਚੱਲਦਾ।
ਮੈਂ ਗੱਲ ਕਰਾਂਗਾ ਕਿ ਜਿਹੜਾ ਪੰਜਾਬ ਦਾ ਧਨ ਖਰਾਬ ਕਰ ਰਹੇ ਹੋ, ਉਸ ਨੂੰ ਸਹੀ ਜਗ੍ਹਾ ਦੇ ਉੱਪਰ ਪੈਸਾ ਲਗਾਓ। ਇਹੀ ਪੈਸਾ ਜਿਹੜਾ ਤੁਸੀਂ ਇਹਨਾਂ ਬੋਰਡਾਂ ਦੇ ਉੱਪਰ ਲਗਾਇਆ ਹੈ, ਤੁਸੀਂ ਸਾਡਾ ਟੈਕਸ ਜਿਹੜਾ ਰੋਜ਼ ਕਰਜ਼ਾ ਸਾਡੇ ਤੇ ਚੜ੍ਹ ਰਿਹਾ, ਉਹ ਉਤਾਰੋ। ਮੈਨੂੰ ਭਗਵੰਤ ਮਾਨ ਜੀ ਦੇ ਉੱਪਰ ਨਾ ਹੱਸੀ ਆ ਰਹੀ ਹੈ ਕਿ ਭਗਵੰਤ ਮਾਨ ਜੀ, ਤੁਸੀਂ ਕਹਿੰਦੇ ਕੀ ਸੀ ਤੇ ਕਰ ਕੀ ਰਹੇ ਹੋ? ਤੁਸੀਂ ਹੀ ਆਮ ਜਨਮਾਨਸ ਨੂੰ ਜਗਾਇਆ ਸੀਗਾ, ਇਹ ਦਿਖਾਇਆ ਸੀ ਕਿ ਕਿੱਦਾਂ ਸਰਕਾਰਾਂ ਜਿਹੜੀਆਂ ਹਜ਼ਾਰਾਂ ਕਰੋੜ ਰੁਪਏ ਜਿਹੜੀ ਹੈ ਪ੍ਰਚਾਰ ਦੇ ਉੱਪਰ, ਐਡਵਰਟਾਈਜ਼ਮੈਂਟ ਦੇ ਉੱਪਰ ਖਰਾਬ ਕਰਦੀ ਹੈ, ਸਿਕਿਉਰਿਟੀ ਦੇ ਉੱਪਰ, ਕਾਫਿਲੇ ਦੇ ਉੱਪਰ ਖਰਾਬ ਕਰਦੀ ਹੈ, ਕਿ ਹਜ਼ਾਰਾਂ ਗੱਡੀਆਂ ਮੰਤਰੀਆਂ ਦੇ ਨਾਲ ਘੁੰਮਦੀਆਂ।
ਪੰਜਾਬ ਦੇ ਵਿੱਚ ਜਦੋਂ ਤੋਂ aam aadmi party ਸੱਤਾ ਦੇ ਵਿੱਚ ਆਈ ਹੈ ਤਾਂ ਵਿਰੋਧੀ ਧਿਰਾਂ ਦੇ ਵੱਲੋਂ ਇਹ ਕਿਹਾ ਜਾਂਦਾ ਹੈ ਕਿ aam aadmi party ਸਿਰਫ ਮਸ਼ਹੂਰੀ ਦੀ ਪਾਰਟੀ ਹੈਗੀ ਹੈ, ਹਰ ਥਾਂ ਤੇ ਮਸ਼ਹੂਰੀ ਦਾ ਕਿਤੇ ਨਾ ਕਿਤੇ ਤੌਰ ਤਰੀਕਾ ਕੱਢ ਲੈਂਦੀ ਹੈ ਔਰ ਆਪਣੀ ਮਸ਼ਹੂਰੀ ਦੇ ਵਿੱਚ ਕੋਈ ਕਸਰ ਜਿਹੜੀ ਉਹ aam aadmi party ਨਹੀਂ ਛੱਡਦੀ। ਇਹ ਬਿਆਨ ਕਿਤੇ ਨਾ ਕਿਤੇ ਅੱਜ ਕਹਿ ਸਕਦੇ ਹਾਂ ਕਿ ਸੱਚ ਵੀ ਹੋ ਰਹੇ ਨੇ। ਇਹ ਬਿਆਨ ਕਿਉਂ ਸੱਚ ਹੋ ਰਹੇ ਨੇ? ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਉਸ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਲਗਾਤਾਰ ਚਰਚਾ ਬਣੀ ਹੋਈ ਸੀ, ਵਿਰੋਧੀ ਧਿਰਾਂ ਨੇ ਸਵਾਲ ਚੁੱਕੇ ਸੀਗੇ ਕਿ ਆਮ ਆਦਮੀ ਕਲੀਨਿਕ, ਜਿਸ ਨੂੰ ਲੈ ਕੇ ਕੇਂਦਰ ਨੇ ਹਾਲਾਂਕਿ ਜਿਹੜੀ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਹੈ ਉਹ ਵੀ ਰੋਕ ਲਿਆ ਸੀਗਾ, ਕਿ ਜੇਕਰ ਕੇਂਦਰ ਦੀ ਸਕੀਮ ਹੈ ਤਾਂ ਕਿਉਂ ਆਮ ਆਦਮੀ ਕਲੀਨਿਕ ਬਣਾ ਕੇ ਲੋਕਾਂ ਨੂੰ ਬੁੱਧੂ ਬਣਾਇਆ ਜਾ ਰਿਹਾ ਜਾਂ ਕਿਉਂ ਆਪਣਾ ਪ੍ਰਚਾਰ ਕੀਤਾ ਜਾ ਰਿਹਾ ਹੈਗਾ। ਤਾਂ ਉਸ ਤੋਂ ਬਾਅਦ aam aadmi party ਨੇ, ਮੌਜੂਦਾ ਪੰਜਾਬ ਸਰਕਾਰ ਨੇ ਜਿਹੜਾ ਇਹਨਾਂ ਜਿਹੜੇ ਮੁਹੱਲਾ ਕਲੀਨਿਕਾਂ ਦਾ ਨਾਮ ਹੈ ਉਹ ਚੇਂਜ ਕੀਤਾ ਔਰ ਉਸ ਤੋਂ ਬਾਅਦ ਆਯੋਗਿਆ ਜਿਹੜੀ ਹੈ ਇਸ ਦੀ ਨਾਮ ਰੱਖ ਦਿੱਤਾ। ਪੂਰਾ ਨਾਮ ਦੱਸਣ ਦੀ ਕੋਸ਼ਿਸ਼ ਕਰਾਂਗੇ, ਲੇਕਿਨ ਉਸ ਤੋਂ ਪਹਿਲਾਂ ਇਹ ਤਸਵੀਰ ਤੁਹਾਨੂੰ ਦਿਖਾ ਦਈਏ। ਇਹ ਬੋਰਡ ਦੇਖ ਰਹੇ ਹੋ ਤੁਸੀਂ, ਸਾਈਨ ਬੋਰਡ ਲੱਗੇ ਨੇ ਜੀ। ਇਸ ਨੂੰ ਲੈ ਕੇ ਹਾਲਾਂਕਿ ਕਈ ਵਿਰੋਧੀ ਪਾਰਟੀਆਂ ਨੇ ਸਵਾਲ ਚੱਕਦੇ ਸੀ ਇਹਨਾਂ ਬੋਰਡ ਲੱਗਣ ਤੋਂ ਪਹਿਲਾਂ ਹੀ, ਤਾਂ ਇਸ ਵਕਤ ਇਹ ਬੋਰਡ ਜਿਹੜੇ ਨੇ ਉਹ ਲੱਗ ਚੁੱਕੇ ਨੇ। ਆਮ ਆਦਮੀ ਕਲੀਨਿਕ ਦੇ ਬੋਰਡ ਲੱਗੇ ਨੇ, ਜਿਸ ਦੇ ਵਿੱਚ ਇਹ ਡਾਇਰੈਕਸ਼ਨ ਦਿਖਾ ਰਹੇ ਨੇ ਕਿ ਆਮ ਆਦਮੀ ਕਲੀਨਿਕ ਕਿੱਥੇ ਹੈਗਾ। ਲੇਕਿਨ ਦੂਸਰੇ ਪਾਸੇ ਇੱਕ ਤਸਵੀਰ ਤੁਹਾਨੂੰ ਦਿਖਾ ਦਾਂ, ਕਿਉਂਕਿ ਜਦੋਂ ਆਮ ਆਦਮੀ ਕਲੀਨਿਕ ਤੋਂ ਪੋਸਟਰ ਚੱਕੇ ਗਏ ਤਾਂ ਉਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਤਸਵੀਰ ਨੂੰ ਉੱਥੋਂ ਗਾਇਬ ਕਰ ਦਿੱਤਾ ਗਿਆ ਸੀਗਾ, ਕਿਉਂਕਿ ਇਹ ਕਿਹਾ ਗਿਆ ਸੀ ਕਿ ਆਪਣੀ ਮਸ਼ਹੂਰੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਕੀਤੀ ਜਾ ਰਹੀ ਹੈ। ਲੇਕਿਨ ਇਸ ਵਕਤ ਪਟਿਆਲਾ ਦੇ ਸੁੱਲਰ ਦੇ ਵਿੱਚ ਖੜੇ ਹਾਂ ਔਰ ਸੁੱਲਰ ਦੇ ਵਿੱਚ ਇਹ ਦੇਖ ਸਕਦੇ ਹੋ ਕਿ ਇੱਕ ਤਰਫ ਆਮ ਆਦਮੀ ਕਲੀਨਿਕ ਤੇ ਦੂਸਰੇ ਪਾਸੇ ਆਮ ਆਦਮੀ ਕਲੀਨਿਕ ਦਾ ਇੱਕ ਵੱਡਾ ਬੋਰਡ ਹੈ, ਉਹ ਗੇਟ ਦੇ ਐਂਟਰੀ ਪੁਆਇੰਟ ਦੇ ਉੱਪਰ ਲੱਗਿਆ। ਇਸ ਤੋਂ ਬਾਅਦ ਹੈਰਾਨ ਹੋਣ ਵਾਲੀ ਤਸਵੀਰ ਕੀ ਹੈ, ਕਿਉਂਕਿ ਜਦੋਂ ਨਾਮ ਚੇਂਜ ਹੋਇਆ ਤਾਂ ਨਾਮ ਚੇਂਜ ਹੋਣ ਤੋਂ ਬਾਅਦ ਇਹ ਕਿਹਾ ਗਿਆ ਕਿ ਕੇਂਦਰ ਦੀ ਸਕੀਮ ਸੀਗੀ, ਤਾਂ ਕੇਂਦਰ ਦੇ ਨਾਮ ਜਿਹੜੇ ਨੇ ਉਹ ਕਿਤੇ ਨਾ ਕਿਤੇ ਰੱਖੇ ਜਾਣ। ਤਾਂ ਉਸ ਕੇਂਦਰ ਦਾ ਨਾਮ ਆਯੁਸ਼ਮਾਨ ਆਰੋਗਿਆ ਕੇਂਦਰ। ਤਾਂ ਇਸ ਵਕਤ ਉਸ ਦੀ ਤਸਵੀਰ ਤੁਸੀਂ ਦੇਖ ਰਹੇ ਹੋ, ਕਿਉਂਕਿ ਇਹ ਜਿਹੜੀ ਬੋਰਡ ਤੁਸੀਂ ਦੇਖ ਰਹੇ ਹੋ, ਇਸ ਬੋਰਡ ਤੇ ਪਹਿਲਾਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਤਸਵੀਰ ਹੁੰਦੀ ਸੀਗੀ। ਉਸ ਤੋਂ ਬਾਅਦ ਇੱਥੇ ਮਹੱਲਾ ਕਲੀਨਿਕ ਜਿਹੜਾ ਉਹ ਲਿਖਿਆ ਹੋਇਆ ਸੀਗਾ, ਲੇਕਿਨ ਉਸ ਨੂੰ ਮਿਟਾ ਦਿੱਤਾ ਗਿਆ ਸੀ ਕਿਉਂਕਿ ਇਹ ਕੇਂਦਰ ਦੀ ਸਕੀਮ ਸੀ। ਕੇਂਦਰ ਨੇ ਕਿਹਾ ਸੀ ਕਿ ਪੈਸਾ ਜੇਕਰ ਕੇਂਦਰ ਦੇ ਰਿਹਾ ਤਾਂ ਕੇਂਦਰ ਦਾ ਹੈਲਥ ਮਿਸ਼ਨ ਦੇ ਰਾਹੀਂ ਜਿਹੜਾ ਪੈਸਾ ਆ ਰਿਹਾ ਹੈਗਾ, ਤਾਂ ਤੁਸੀਂ ਕਿਉਂ ਕੇਂਦਰ ਦੇ ਨਾਮ ਤੇ ਆਪਣੀਆਂ ਮਸ਼ਹੂਰੀਆਂ ਕਰ ਰਹੇ ਹੋ, ਆਪਣਾ ਨਾਮ ਚਮਕਾਉਣ ਦੀ ਕੋਸ਼ਿਸ਼ ਕਰ ਰਹੇ ਹੋ? ਤਾਂ ਇੱਥੇ ਵੀ ਜੇਕਰ ਕਹਿ ਲਈਏ ਤਾਂ ਉਹਨਾਂ ਮਸ਼ਹੂਰੀ ਦਾ ਸਵਾਲ ਕਿਤੇ ਨਾ ਕਿਤੇ ਜ਼ਰੂਰ ਖੜਾ ਹੋਇਆ। ਇਹ ਮਹੱਲਾ ਕਲੀਨਿਕ ਹੈ ਔਰ ਇਸ ਤਰੀਕੇ ਦੇ ਕਈ ਮਹੱਲਾ ਕਲੀਨਿਕਾਂ ਦੇ ਬਾਹਰ ਅੱਜ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀਆਂ ਤਸਵੀਰਾਂ ਲੱਗੀਆਂ ਨੇਗੀਆਂ, ਜੋ ਆਪ ਹੈਰਾਨ ਕਰ ਦਿੰਦੀਆਂ ਨੇਗੀਆਂ ਕਿ ਡਾਇਰੈਕਸ਼ਨ ਦਿਖਾਉਣ ਦੇ ਲਈ। ਹਾਲਾਂਕਿ ਉਸ ਨੂੰ ਲੈ ਕੇ ਕਈ ਬਿਆਨਬਾਜ਼ੀਆਂ ਵੀ ਸਾਹਮਣੇ ਆਈਆਂ ਔਰ ਇਹ ਕਿਹਾ ਗਿਆ ਕਿ ਜਿਹੜਾ ਇਹ ਸਿਰਫ ਲੋਕਾਂ ਨੂੰ ਡਾਇਰੈਕਸ਼ਨ ਦਿਖਾਉਣ ਦੇ ਲਈ ਹੈ ਕਿ ਲੋਕ ਆਸਾਨੀ ਦੇ ਨਾਲ ਜਿਹੜਾ ਉਹ ਇੱਥੇ ਪਹੁੰਚ ਜਾਣ। ਲੇਕਿਨ ਜੇਕਰ ਇਸ ਦੀ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂ ਤਾਂ ਇਹ ਬਿਲਕੁਲ ਗੇਟ ਤੋਂ ਬਾਹਰ ਲੱਗੀ ਹੋਈ ਹੈ, ਜਿੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਤਸਵੀਰ ਹੈ। ਆਮ ਆਦਮੀ ਕਲੀਨਿਕ ਜਿਹੜਾ ਇਸ ਦਾ ਨਾਮ ਰੱਖਿਆ, ਮੇਨ ਬੋਰਡ ਤੇ ਨਜ਼ਰ ਆ ਰਹੀ ਹੈ। ਅੱਜ ਪੰਜਾਬ ਦੇ ਕਈ ਮੇਨ ਬੋਰਡਾਂ ਦੇ ਉੱਪਰ ਇਹ ਤਸਵੀਰਾਂ ਗਾਇਬ ਨੇਗੀਆਂ, ਲੇਕਿਨ ਕਈ ਥਾਵਾਂ ਦੇ ਉੱਪਰ ਹਜੇ ਵੀ ਅਜਿਹੀਆਂ ਮਸ਼ਹੂਰੀਆਂ ਚੱਲ ਰਹੀਆਂ ਨੇ, ਕਿਉਂਕਿ ਇਹ ਪਿੰਡ ਦਾ ਇਲਾਕਾ ਹੈਗਾ, ਸੁੱਲਰ ਪਿੰਡ ਪੈਂਦਾ ਹੈਗਾ, ਤਾਂ ਸੁੱਲਰ ਪਿੰਡ ਦੇ ਵਿੱਚ ਅਜਿਹੀਆਂ ਮਸ਼ਹੂਰੀਆਂ ਹਲੇ ਵੀ ਕਿਤੇ ਨਾ ਕਿਤੇ ਚੱਲ ਰਹੀਆਂ ਨੇ। ਇਸ ਦੇ ਵਿੱਚ ਬੀਜੇਪੀ ਨੂੰ ਵੀ ਇਤਰਾਜ਼ ਹੈ। ਬੀਜੇਪੀ ਕਹਿੰਦੀ ਹੈ ਕਿ ਕੇਂਦਰ ਦੀ ਸਰਕਾਰ ਅੱਜ ਬੀਜੇਪੀ ਦੀ ਹੈ ਔਰ ਉਸ ਦੇ ਵਿੱਚ ਜੇਕਰ ਬੀਜੇਪੀ ਦਾ ਹੈਲਥ ਮਿਸ਼ਨ ਹੈ, ਜੇ ਬੀਜੇਪੀ ਪੈਸਾ ਦੇ ਰਹੀ ਹੈ, ਯਾਨੀ ਕਿ ਪੰਜਾਬ ਜਿਹੜੀ ਕੇਂਦਰ ਸਰਕਾਰ ਹੈ ਉਹ ਪੈਸਾ ਦੇ ਰਹੀ ਹੈ, ਤਾਂ ਉਸ ਦਾ ਮਿਸਯੂਜ਼ ਆਪਣੀ ਮਸ਼ਹੂਰੀਆਂ ਲਈ ਕਿਉਂ ਕੀਤਾ ਜਾ ਰਿਹਾ? ਤਾਂ ਭਾਜਪਾ ਦੇ ਆਗੂ ਸਾਡੇ ਨਾਲ ਪਟਿਆਲੇ ਦੇ ਮੌਜੂਦ ਨੇ, ਵਰੁਣ ਜਿੰਦਲ ਮੌਜੂਦ ਨੇ, ਸੁਸ਼ੀਲ ਨਈਅਰ ਮੌਜੂਦ ਨੇ। ਪਹਿਲਾਂ ਤਾਂ ਕੀ ਰਿਐਕਸ਼ਨ ਹੋਏਗਾ ਜੀ ਇਸ ਬੋਰਡ ਨੂੰ ਦੇਖ ਕੇ?
ਦੇਖੋ ਜੀ, ਪਹਿਲਾਂ ਤਾਂ ਇਸ ਬੋਰਡ ਨੂੰ ਦੇਖ ਕੇ ਹੀ ਲੱਗਦਾ ਕਿ ਮਸ਼ਹੂਰੀ ਜ਼ਿਆਦਾ ਹੋ ਰਹੀ ਹੈ ਜੀ। ਆਪਾਂ ਕਹਾਂਗੇ ਕਿ ਮਸ਼ਹੂਰੀਆਂ ਹੁਣ ਘਟਾ ਦਿਓ, ਕੰਮ ਪੰਜਾਬ ਕੰਨੀ ਆਪਣਾ ਧਿਆਨ ਦਿੱਤਾ ਜਾਵੇ। ਕਿਉਂਕਿ ਜੇ ਤੁਸੀਂ, ਮੈਂ ਕਹਿੰਦਾ ਜੀ, ਫੋਟੋ ਲਾਣੀ ਹੈ, ਕੇਂਦਰ ਦੀ ਸਕੀਮ ਹੈ, ਕੇਂਦਰ ਦੇ ਵਿਅਕਤੀ ਦੀ ਫੋਟੋ ਲਾਓ। ਅਸੀਂ ਨਹੀਂ ਕਹਿੰਦੇ ਮੋਦੀ ਜੀ ਉਰੇ ਫੋਟੋ ਲਾਓ, ਪਰ ਲੋਕਾਂ ਦੀ ਸਹੂਲਤ ਵਾਸਤੇ ਤੁਸੀਂ ਦੋ ਦੋ ਬੋਰਡ ਪੂਰੇ ਸ਼ਹਿਰ ਦੇ ਵਿੱਚ, ਪਟਿਆਲੇ ਦੇ ਵਿੱਚ ਵੀ ਸਾਰੇ ਜਿੰਨੇ ਕਲੀਨਿਕ ਸੀ ਇਹਨਾਂ ਨੇ ਬੋਰਡ ਲਾਤੇ। ਜਿੱਥੇ ਤੱਕ ਮੈਨੂੰ ਸੁਣਨ ਚ ਆ ਰਿਹਾ, ਇੱਕ ਬੋਰਡ ਦਾ 4850 ਰੁਪਈਆ ਜਿਹੜਾ ਇਹਨਾਂ ਨੇ, ਮੈਂ ਅੱਜ ਨਿਊਜ਼ ਪੜ੍ਹ ਰਿਹਾ ਸੀਗਾ। ਸਰਕਾਰ ਲੋਕਾਂ ਦਾ ਪੈਸਾ ਹੈ, ਸਰਕਾਰ ਕਿਵੇਂ ਖਰਾਬ ਕਰ ਰਹੀ ਹੈ? ਪਹਿਲਾਂ ਲੋਕਾਂ ਨੂੰ ਪਤਾ ਨਹੀਂ ਸੀ ਕਿ ਕਲੀਨਿਕ ਕਿਹੜਾ ਚੱਲ ਰਿਹਾ। ਤੁਸੀਂ ਇਹ ਦੇਖੋ, ਮੋਦੀ ਜੀ ਦੀ ਸਕੀਮ ਹੈ। ਪਹਿਲਾਂ ਵੀ ਤੁਸੀਂ ਦੇਖੋ ਅੰਦਰ ਫੋਟੋਆਂ ਲੱਗੀਆਂ ਹੋਈਆਂ ਸੀਗੀਆਂ, ਭਗਵੰਤ ਮਾਨ ਸਾਹਿਬ ਦੀਆਂ ਅੰਦਰ ਫੋਟੋਆਂ ਲੱਗੀਆਂ ਹੋਈਆਂ ਸੀਗੀਆਂ। ਸਰਕਾਰ ਨੇ, ਕੇਂਦਰ ਨੇ ਇਤਰਾਜ਼ ਜਤਾਇਆ, ਅੰਦਰੋਂ ਫੋਟੋਆਂ ਤਾਰਤੀਆਂ, ਫਿਰ ਬਾਹਰ ਲਾ ਲਈਆਂ। ਹੁਣ ਦੁਬਾਰਾ ਫਿਰ ਜਦ ਕਹਿੰਦੇ ਜੀ, ਅਸੀਂ ਪੁੱਛਿਆ, ਕਹਿੰਦੇ ਜੀ ਕਿਉਂ ਲਾਈਆਂ? ਕਹਿੰਦੇ ਲੋਕਾਂ ਨੂੰ ਪਤਾ ਨਹੀਂ ਚੱਲਦਾ।
ਕਿ ਲੋਕਾਂ ਨੂੰ ਪਤਾ ਨਹੀਂ ਚੱਲਦਾ ਕਿ ਇਹ ਕਲੀਨਿਕ ਹੈ। 3 ਸਾਲ ਹੋ ਗਏ ਜੀ ਸਰਕਾਰ ਨੂੰ, ਹਜੇ ਤੱਕ ਇਹੀ ਨਹੀਂ ਪਤਾ ਚੱਲਿਆ ਕਿ ਕਲੀਨਿਕ ਹੈਗਾ ਕਿ ਨਹੀਂ ਹੈਗਾ। ਬਹੁਤ ਹੀ ਮੰਦਭਾਗੀ ਇਹ ਜਲਦ ਤੋਂ ਜਲਦ ਜਿਹੜੇ ਹੈਗੇ ਭਗਵੰਤ ਮਾਨ ਸਾਹਿਬ ਨੂੰ ਆਪਣੀ ਉਰੇ ਦੀ ਫੋਟੋਆਂ ਉਤਾਰ ਕੇ ਨਰਿੰਦਰ ਮੋਦੀ ਜੀ ਦੀ ਫੋਟੋ ਲਾਉਣ। ਜੋ ਇਹ ਆਮ ਆਦਮੀ ਕਲੀਨਿਕ ਲਿਖ ਰਹੇ ਨੇ, ਇਹ ਇਹਨਾਂ ਦਾ ਨਹੀਂ ਲਿਖਣਾ ਚਾਹੀਦਾ। ਜੋ ਕੇਂਦਰ ਦੀ ਸਕੀਮ ਦਾ ਨਾਮ ਹੈ, ਉਹ ਇਹਨਾਂ ਨੂੰ ਉਰੇ ਲਿਖਣਾ ਚਾਹੀਦਾ।
ਸੁਸ਼ੀਲ ਜੀ, ਕਿਵੇਂ ਵੇਖਦੇ ਹੋ? ਕਿਉਂਕਿ ਕਿਹਾ ਗਿਆ ਸੀਗਾ ਕਿ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ aam aadmi party ਦੇ ਦਾਅਵੇ ਸੀਗੇ ਕਿ ਬਹੁਤ ਮਸ਼ਹੂਰੀ ਕਰਦੇ ਨੇ ਮੁੱਖ ਮੰਤਰੀ ਆਪਣੀਆਂ, ਥੈਲਿਆਂ ਤੇ ਫੋਟੋ, ਭਾਂਡਿਆਂ ਤੇ ਫੋਟੋ ਹੁੰਦੀ ਹੈ। ਅੱਜ ਇਹ ਫੋਟੋ ਦੇਖ ਕੇ ਕੀ ਨਜ਼ਰ ਆ ਰਿਹਾ ਜੀ?
ਮੈਨੂੰ ਭਗਵੰਤ ਮਾਨ ਜੀ ਦੇ ਉੱਪਰ ਨਾ ਹਸੀ ਆ ਰਹੀ ਹੈ ਕਿ ਭਗਵੰਤ ਮਾਨ ਜੀ, ਤੁਸੀਂ ਕਹਿੰਦੇ ਕੀ ਸੀ ਤੇ ਕਰ ਕੀ ਰਹੇ ਹੋ? ਤੁਸੀਂ ਹੀ ਆਮ ਜਨਮਾਨਸ ਨੂੰ ਜਗਾਇਆ ਸੀਗਾ, ਇਹ ਦਿਖਾਇਆ ਸੀ ਕਿ ਕਿੱਦਾਂ ਸਰਕਾਰਾਂ ਜਿਹੜੀਆਂ ਹਜ਼ਾਰਾਂ ਕਰੋੜ ਰੁਪਏ ਜਿਹੜੀ ਹੈ ਪ੍ਰਚਾਰ ਦੇ ਉੱਪਰ, ਐਡਵਰਟਾਈਜ਼ਮੈਂਟ ਦੇ ਉੱਪਰ ਖਰਾਬ ਕਰਦੀ ਹੈ, ਸਿਕਿਉਰਿਟੀ ਦੇ ਉੱਪਰ, ਕਾਫਿਲੇ ਦੇ ਉੱਪਰ ਖਰਾਬ ਕਰਦੀ ਹੈ, ਕਿ ਹਜ਼ਾਰਾਂ ਗੱਡੀਆਂ ਮੰਤਰੀਆਂ ਦੇ ਨਾਲ ਘੁੰਮਦੀਆਂ ਤੇ ਲੋਕਾਂ ਨੂੰ ਗੁੰਮਰਾਹ ਕਰਕੇ ਤੁਸੀਂ 3 ਸਾਲ ਪਹਿਲੇ ਸੱਤਾ ਦੇ ਵਿੱਚ ਆਏ। ਚਲੋ ਠੀਕ ਹੈ, ਤੁਹਾਨੂੰ ਪੰਜਾਬ ਦੀ ਜਨਤਾ ਨੇ 92 ਸੀਟਾਂ ਦੇ ਕੇ, ਵੋਟਾਂ ਪਾ ਕੇ ਜਿਤਾਇਆ, ਤਾਂ ਤੁਸੀਂ ਹੱਕਦਾਰ ਹੋ ਸੀਐਮ ਦੇ। ਮਗਰ ਅੱਜ ਪੰਜਾਬ ਦੇ ਹਾਲਾਤ ਇਹ ਹੈ ਕਿ ਹਰ ਰੋਜ਼ ਆਪਾਂ ਕਰਜ਼ਾ ਲੈਂਦੇ ਹਾਂ। ਜੰਮਦਾ ਬੱਚਾ ਕਰਜ਼ਾਈ ਹੈ, ਵਪਾਰੀ ਕਰਜ਼ਾਈ ਹੈ, ਕਿਸਾਨ ਕਰਜ਼ਾਈ ਹੈ। ਲੋਕਾਂ ਦੇ ਕਰਜ਼ੇ ਦਾ ਹੱਲ ਕੱਢਣ ਦੀ ਬਜਾਏ ਤੁਸੀਂ ਅੱਜ ਵੀ ਪ੍ਰਚਾਰ ਦੇ ਮਾਧਿਅਮ ਜਿਹੜੇ ਹੈ ਕੋਈ ਨਹੀਂ ਛੱਡ ਰਹੇ। ਤੁਹਾਨੂੰ ਸੈਂਟਰ ਗੌਰਮੈਂਟ ਨੇ ਫਟਕਾਰ ਲਗਾਈ, ਤੁਹਾਡਾ ਬਜਟ ਰੋਕ ਲਿੱਤਾ ਗਿਆ, ਤੁਹਾਡਾ ਪੈਸਾ ਰੋਕ ਲਿੱਤਾ ਗਿਆ ਕਿ ਤੁਸੀਂ ਜਿਹੜਾ ਮੁਹੱਲਾ ਕਲੀਨਿਕ ਲਿਖ ਰਹੇ ਹੋ, ਇਹ ਆਯੁਸ਼ਮਾਨ ਆਰੋਗਿਆ ਕੇਂਦਰ ਹੈ, ਜਿਹਦਾ ਪੈਸਾ ਭਾਰਤ ਸਰਕਾਰ, ਦੇਸ਼ ਦੀ ਸਰਕਾਰ, ਦੇਸ਼ ਦੇ ਟੈਕਸ ਪੇਅਰ ਸਰਕਾਰ ਦੇ ਮਾਧਿਅਮ ਨਾਲ ਤੁਹਾਨੂੰ ਦਿੰਦੇ ਹੈ। ਤੇ ਅੱਜ ਤੁਸੀਂ ਉਹ ਮੁਹੱਲਾ ਕਲੀਨਿਕ ਦੇ ਅੰਦਰਲੇ ਪਾਸੇ ਨਾਮ ਬਦਲ ਕੇ ਆਯੁਸ਼ਮਾਨ ਆਰੋਗਿਆ ਕੇਂਦਰ ਦੇ ਬੋਰਡ ਤਾਂ ਲਗਾਤੇ, ਤੁਸੀਂ ਅੰਦਰ ਆਪਣੀ ਫੋਟੋ ਤਾਂ ਜ਼ਰੂਰ ਉਤਾਰ ਲਈ, ਮਗਰ ਸੜਕਾਂ ਦੇ ਉੱਪਰ ਇੱਕ ਇੱਕ ਕਲੀਨਿਕ ਨੂੰ ਦਿਖਾਉਣ ਵਾਸਤੇ 5-5 ਹਜ਼ਾਰ ਰੁਪਏ ਦੇ ਪੂਰੇ ਪੰਜਾਬ ਦੇ ਵਿੱਚ ਕਰੋੜਾਂ ਰੁਪਈਆ ਲਾ ਕੇ ਤੁਸੀਂ ਇਹ ਸਾਡਾ ਟੈਕਸ ਦਾ ਪੈਸਾ ਜਿਹੜਾ ਹੈ ਇਹ ਖਰਾਬ ਕਰ ਰਹੇ ਹੋ। ਇਹ ਕਿੱਥੇ ਦੀ ਇਨਸਾਨੀਅਤ ਹੈ ਤੁਹਾਡੀ? ਕਿੱਥੇ ਦਾ ਇਨਸਾਫ ਹੈ ਉਹਨਾਂ ਪੰਜਾਬੀਆਂ ਦੇ ਲਈ ਜਿਹੜੇ ਪੰਜਾਬੀ ਇੱਕ ਇੱਕ ਰੁਪਈਆ ਸਰਕਾਰ ਨੂੰ ਦਿੰਦੇ ਆ ਸਰਕਾਰ ਦੇ ਵਧੀਆ ਕੰਮ ਕਰਨ ਵਾਸਤੇ? ਭਾਰਤ ਸਰਕਾਰ ਤੁਹਾਨੂੰ ਪੈਸਾ ਦਿੰਦੀ ਹੈ ਲੋਕਾਂ ਦੇ ਹਿੱਤ ਵਾਸਤੇ, ਲੋਕਾਂ ਦੀ ਜ਼ਰੂਰਤਾਂ ਨੂੰ, ਮੈਡੀਕਲ ਦੀ ਸੇਵਾਵਾਂ ਪੂਰੀਆਂ ਕਰਨ ਵਾਸਤੇ। ਆ ਬੋਰਡ ਤੁਸੀਂ ਦੇਖ ਰਹੇ ਹੋ, ਮੇਰੇ ਖਿਆਲ 'ਚ ਹਜ਼ਾਰਾਂ ਬੋਰਡ ਲਗਾਏ ਹੈ ਤੇ ਕਰੋੜਾਂ ਰੁਪਈਆ ਜਿਹੜਾ ਹੈ ਇਹਨਾਂ ਨੇ ਖਰਾਬ ਕਰਤਾ। ਬੜਾ ਮਨ ਦੁਖੀ ਹੈ ਅੱਜ ਜਦ
ਡਬਲ ਡਬਲ ਕਰਜ਼ਾ ਹੋ ਰਿਹਾ, ਕਿਉਂਕਿ ਪਹਿਲਾਂ ਪੋਸਟਰ ਲਗਾਓ, ਫਿਰ ਉਤਾਰੋ, ਫਿਰ ਨਵੇਂ ਲਗਾਓ।
ਮੈਨੂੰ ਤਾਂ ਐਂ ਲੱਗਦਾ ਜੀ ਹਰ ਕੰਮ ਦੇ ਵਿੱਚ ਇਹ ਕਹਿੰਦੇ ਆ ਕਿ ਕਿਸੇ ਤਰੀਕੇ ਸਰਕਾਰੀ ਫੰਡ ਜਿਹੜਾ ਹੈ ਖਰਚੀਏ।
ਜਿਹੜੇ ਵੀ ਇਹਨਾਂ ਦੇ ਏਜੰਟ ਬੈਠੇ ਆ ਦਿੱਲੀ ਦੇ ਵਿੱਚ, ਦੇਖਿਆ ਨਾ ਤੁਸੀਂ ਹਾਲਾਤ ਕੀ ਹੋਇਆ, ਲੋਕਾਂ ਨੇ 10 ਸਾਲ ਬੇਵਕੂਫ ਬਣੀ ਗਏ, ਅੱਜ ਭਾਜਪਾ ਦੀ ਸਰਕਾਰ ਆ ਗਈ। ਮੈਂ ਇੱਥੇ ਸਰਕਾਰੀ ਜਾਂ ਭਾਜਪਾ ਦੀ ਗੱਲ ਘੱਟ ਕਰਾਂਗਾ, ਮੈਂ ਗੱਲ ਕਰਾਂਗਾ ਕਿ ਜਿਹੜਾ ਪੰਜਾਬ ਦਾ ਧਨ ਖਰਾਬ ਕਰ ਰਹੇ ਹੋ, ਉਸ ਨੂੰ ਸਹੀ ਜਗ੍ਹਾ ਦੇ ਉੱਪਰ ਪੈਸਾ ਲਗਾਓ। ਇਹੀ ਪੈਸਾ ਜਿਹੜਾ ਤੁਸੀਂ ਇਹਨਾਂ ਬੋਰਡਾਂ ਦੇ ਉੱਪਰ ਲਗਾਇਆ ਹੈ, ਤੁਸੀਂ ਸਾਡਾ ਟੈਕਸ ਜਿਹੜਾ ਰੋਜ਼ ਕਰਜ਼ਾ ਸਾਡੇ ਤੇ ਚੜ੍ਹ ਰਿਹਾ, ਉਹ ਉਤਾਰੋ। ਤੁਸੀਂ ਮਹਿਲਾਵਾਂ ਨੂੰ 1000 ਰੁਪਏ ਦਾ ਇਲੈਕਸ਼ਨਾਂ 'ਚ ਵਾਅਦਾ ਕਰਿਆ ਸੀ, ਇੱਕ ਮੰਚ ਦੇ ਉੱਪਰ ਆ ਕੇ ਤੁਸੀਂ ਕਹਿੰਦੇ ਕਿ ਮੈਂ 1100 ਰੁਪਏ ਦਊਂਗਾ। ਪੰਜਾਬ ਦੀ ਕਰੋੜਾਂ ਮਹਿਲਾਵਾਂ ਜਿਹੜੀਆਂ ਖੁਸ਼ ਹੋ ਗਈਆਂ ਕਿ ਸਾਨੂੰ ਹੁਣ ਭਗਵੰਤ ਮਾਨ ਜੀ ਨੇ ਵਾਅਦਾ ਕਰਿਆ 1100 ਰੁਪਏ ਮਿਲेंगे। ਅੱਜ ਜਿਹੜਾ ਤੁਸੀਂ 5-400 ਹਜ਼ਾਰ ਕਰੋੜ ਰੁਪਏ ਇਹਨਾਂ ਕੰਮਾਂ ਦੇ ਉੱਪਰ ਲਾਇਆ, ਉਹ ਕੁਛ ਗਰੀਬ ਮਹਿਲਾਵਾਂ ਨੂੰ ਦੇਖ ਕੇ ਕਿ ਆਹ ਜ਼ਿਆਦਾ ਜ਼ਰੂਰਤਮੰਦ ਮਹਿਲਾਵਾਂ ਹੈ, ਉਹਨਾਂ ਨੂੰ ਹੀ ਇਹ 5-400 ਕਰੋੜ ਰੁਪਏ ਵੰਡ ਦਿੰਦੇ। ਇਹ ਕੀ ਲੌਜੀਕ ਵੀ ਤਾਂ ਹੋਵੇ ਕਿ ਇੱਕ ਐਰੋ ਦਿਖਾ ਕੇ, ਐਰੋ ਲਗਾ ਕੇ ਦਿਖਾਇਆ ਜਾਂਦਾ ਉਸ ਚੀਜ਼ ਵਾਸਤੇ ਜਿਹੜੀ ਚੀਜ਼ ਨਵੀਂ ਹੋਵੇ। ਇਹਦਾ ਮਤਲਬ ਇਹ ਹੈ 3 ਸਾਲ ਹੋ ਗਏ ਤੁਸੀਂ ਆਮ ਜਨਮਾਨਸ ਨੂੰ ਮੁਹੱਲਾ ਕਲੀਨਿਕ ਦਾ ਨਾਮ ਦਿੱਤਾ ਹੈ, ਜਿੱਥੋਂ ਉਰੇ ਦੇ ਰਹਿਣ ਵਾਲੇ ਲੋਕ, ਜਿੱਥੇ ਵੀ ਮੁਹੱਲਾ ਕਲੀਨਿਕ ਹੈ, ਆਯੁਸ਼ਮਾਨ ਆਰੋਗਯ ਕਲੀਨਿਕ ਹੈ, ਉੱਥੋਂ ਜਿਹੜੇ ਲੋਕ ਰਹਿਣ ਵਾਲੇ ਵਸਨੀਕ ਹੈ, ਉਹਨਾਂ ਨੂੰ ਪਤਾ ਨਹੀਂ ਹੈ ਕਿ ਭਾਈ ਇਹ ਸਾਡੇ ਇੱਥੇ ਮੁਹੱਲਾ ਕਲੀਨਿਕ ਹੈ ਜਾਂ ਉਹਦਾ ਨਾਮ ਹੁਣ ਆਯੁਸ਼ਮਾਨ ਭਾਰਤ ਬਣ ਗਿਆ। ਮਗਰ ਹਾਲਾਤ ਇਹ ਹੈ ਕਿ ਪੈਸੇ ਦੀ ਦੁਰਵਰਤੋਂ ਕਰਨੀ ਹੈ ਕਿਸੇ ਤਰੀਕੇ।
ਲੱਗਦਾ ਕਿ ਇਹ ਸੌਖਾ ਤਰੀਕਾ ਹੈਗਾ ਮਸ਼ਹੂਰੀ ਕਰਨ ਦਾ, ਕਿਉਂਕਿ ਜੇ ਤਸਵੀਰਾਂ ਲੱਗੀ
ਆ ਮੈਂ ਦੇਖੋ ਜੀ, ਤੁਹਾਨੂੰ ਬੋਰਡ ਜਿਹੜਾ ਲੱਗਿਆ ਪਿਆ, ਇਸ ਤੋਂ ਆਸਾਨ ਤਰੀਕਾ ਹੋਰ ਕੀ ਹੋਏਗਾ? ਇਹ ਉੱਪਰ ਬੋਰਡ ਲੱਗਿਆ ਹੋਇਆ ਭਗਵੰਤ ਮਾਨ ਜੀ ਦੀ ਇੱਕ ਫੋਟੋ।
ਐਰੋ ਦੀ ਲੋੜ ਸੀਗੀ ਲੋਕਾਂ ਨੂੰ ਦੱਸਣ।
ਇਹ ਐਰੋ ਜਿੱਧਰ ਨੂੰ ਐਰੋ ਜਾ ਰਿਹਾ, ਉੱਧਰ ਮੁਹੱਲਾ ਕਲੀਨਿਕ ਹੀ ਨਹੀਂ ਹੈ। ਤੁਸੀਂ ਦੱਸੋ ਮੈਨੂੰ ਕਿੱਥੇ ਮੁਹੱਲਾ ਕਲੀਨਿਕ ਨਜ਼ਰ ਆ ਰਿਹਾ? ਮੈਂ ਇਸ ਦੀਵਾਰ ਦੇ ਵਿੱਚ ਜਾਵਾਂ, ਮੁਹੱਲਾ ਕਲੀਨਿਕ ਇਹ ਹੈ ਮੁਹੱਲਾ ਕਲੀਨਿਕ। ਤੁਸੀਂ ਇੱਕ ਦੇਖੋ, ਪ੍ਰਚਾਰ ਪੈਸਾ ਖਰਾਬ ਪੰਜਾਬੀਆਂ ਦਾ ਬਹੁਤ ਹੋ ਰਿਹਾ ਹੈ। ਪੰਜਾਬ ਦੀ ਜਨਤਾ ਜਾਗੋ, ਪੰਜਾਬ ਦੀ ਜਨਤਾ। ਸ਼ਾਇਦ ਸਾਡੇ ਭਗਵੰਤ ਮਾਨ ਜੀ ਭੁੱਲ ਗਏ ਹੈ ਕਿ ਪੰਜਾਬੀ ਜਿਹੜੇ ਹੁੰਦੇ ਆ ਅਣਖੀ ਹੁੰਦੇ ਆ। ਇਹ ਜਿਹੜਾ ਸਾਡਾ ਤੁਸੀਂ ਕਰੋੜਾਂ ਰੁਪਈਆ ਖਰਾਬ ਕਰ ਰਹੇ ਹੋ, ਇਹ ਯਾਦ ਰੱਖਣਗੇ। ਆਉਣ ਵਾਲੀਆਂ ਚੋਣਾਂ ਦੇ ਵਿੱਚ 27 ਦੇ ਵਿੱਚ ਤੁਹਾਨੂੰ ਲੋਕ ਦੱਸਣਗੇ ਕਿ ਕਿਵੇਂ ਤੁਸੀਂ ਟੈਕਸ ਪੇਅਰ ਦਾ ਜਿਹੜਾ ਕਰੋੜਾਂ ਰੁਪਈਆ ਐਡਵਰਟਾਈਜ਼ਮੈਂਟ ਦੇ ਮਾਧਿਅਮ ਨਾਲ ਖਰਾਬ ਕਰਿਆ, ਉਹਦਾ ਜਵਾਬ ਤੁਹਾਨੂੰ ਮਿਲੂਗਾ। ਮੈਂ ਹਲੇ ਵੀ ਤੁਹਾਨੂੰ ਹੱਥ ਜੋੜ ਕੇ, ਸੀਐਮ ਸਾਹਿਬ ਹੈ ਸਾਡੇ ਬੜੇ ਹੈ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਮਗਰ ਯਾਰ ਮੈਨੂੰ ਹੱਸੀ ਆ ਰਹੀ ਹੈ ਕਿ ਕਿੱਥੇ ਹੈ ਮੁਹੱਲਾ ਕਲੀਨਿਕ। ਮੁਹੱਲਾ ਕਲੀਨਿਕ ਮੇਰੇ ਸੱਜੇ ਪਾਸੇ ਹੈ ਤੇ ਬੋਰਡ ਲੱਗਿਆ ਹੋਇਆ ਖੱਬੇ ਪਾਸੇ। ਉਹ ਜਿਹੜਾ ਕੰਮ ਕਰ ਰਹੇ ਹੋ, ਉਹੀ ਕੰਮ ਵੀ ਗਲਤ ਕਰ ਰਹੇ ਹੋ। ਕੋਈ ਮਤਲਬ ਇਹਦੀ ਲੌਜੀਕ ਨਹੀਂ ਹੈ।
ਅਫਸਰਸ਼ਾਹੀ ਦੇ ਵੀ ਇਸ ਦੇ ਵਿੱਚ ਕਸੂਰ ਹੈ ਜਿੰਦਲ ਸਾਹਿਬ, ਮੰਨਦੇ ਹੋ? ਕਿਉਂਕਿ ਅਫਸਰਸ਼ਾਹੀ ਵੀ ਸਮਝਾ ਸਕਦੀ ਹੈ ਕਿ ਇਹ ਸੌਖਾ ਐਵੇਂ ਕਿਦਾ ਕਿਉਂ ਪੈਸੇ ਜਿਹੜੇ ਨੇ ਵੇਸਟ ਕੀਤੇ ਜਾਣ, ਕਿਉਂਕਿ ਕਾਫੀ ਸਲਾਹਕਾਰ ਹੁੰਦੇ ਨੇ।
ਮੈਂ ਜਿਹੜੀ ਮੈਂ ਨਿਊਜ਼ ਪੜ੍ਹ ਰਿਹਾ ਸੀਗੀ, ਉਸ 'ਚ ਅਫਸਰ ਤੋਂ ਹੀ ਪੁੱਛਿਆ ਗਿਆ ਸੀਗਾ ਕਿ ਇਹ ਕਿਉਂ ਕੀਤਾ ਗਿਆ ਜੀ। ਕਹਿੰਦੇ ਸਾਨੂੰ ਤਾਂ ਜੋ ਗਵਰਨਮੈਂਟ ਨੇ ਆਰਡਰ ਕੀਤਾ ਅਸੀਂ ਤਾਂ ਉਹ ਪੁਗਾਉਣਾ ਜੀ। ਉਹ ਵਿਚਾਰੇ ਕੀ ਕਰਨ, ਉਹਨਾਂ ਦੇ ਹੱਥ ਬੰਨੇ ਹੋਏ ਨੇ। ਕੋਈ ਵੱਡੇ ਵਧੀਆ ਅਫਸਰ ਨੂੰ ਇਹ ਦੇਖਣਾ ਚਾਹੀਦਾ ਕਿ ਕੋਈ ਕੁਝ ਪਾਸ ਕਰ ਰਹੇ ਹੈ ਤਾਂ ਆਪਣੇ ਵਿਚਾਰ ਉਹਨਾਂ ਨੂੰ ਰੱਖਣੇ ਚਾਹੀਦੇ ਨੇ, ਸਟੈਂਡ ਲੈਣਾ ਚਾਹੀਦਾ ਪੰਜਾਬ ਦੀ।
ਕੇਂਦਰ ਨੂੰ ਲੱਗਦਾ ਕਿ ਇਸ ਦੇ ਉੱਪਰ ਕੋਈ ਨਾ ਕੋਈ ਕਦਮ ਉਠਾਉਣਾ ਚਾਹੀਦਾ ਜਾਂ ਕੇਂਦਰ, ਕਿਉਂਕਿ ਜਿਸ ਤਰੀਕੇ ਨਾਲ
ਦੇਖੋ, ਕੇਂਦਰ ਸਰਕਾਰ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿਹੜਾ ਤੁਸੀਂ ਆਯੁਸ਼ਮਾਨ ਆਰੋਗਯ ਕੇਂਦਰ ਦਾ ਪੈਸਾ ਪੰਜਾਬ ਸਰਕਾਰ ਨੂੰ ਦੇ ਰਹੇ ਹੋ, ਮੈਂ ਗਰੰਟੀ ਨਾਲ ਕਹਿੰਦਾ, ਇਹ ਪੰਜਾਬ ਦਾ ਪੈਸਾ ਨਹੀਂ ਲੱਗਿਆ ਹੋਇਆ। ਇਹ ਜਿਹੜਾ ਆਯੁਸ਼ਮਾਨ ਆਰੋਗਿਆ ਕੇਂਦਰ ਦਾ ਪੈਸਾ ਹੈ, ਉਹਦੇ ਵਿੱਚ ਕੋਈ ਨਾ ਕੋਈ ਐਸਾ ਪੁਆਇੰਟ ਹੋਏਗਾ ਜਿਹਦੇ 'ਚ ਆਯੁਸ਼ਮਾਨ ਆਰੋਗਿਆ ਕੇਂਦਰ ਦੇ ਬਾਰੇ ਜਾਣਕਾਰੀ ਦੇਣ ਦੇ ਲਈ, ਬੋਰਡ ਲਗਾਉਣ ਦੇ ਲਈ ਪੈਸਾ ਜਿਹੜਾ ਮਿਲਿਆ ਹੋਏਗਾ। ਉਹੀ ਪੈਸਾ ਜਿਹੜਾ ਹੈ ਭਗਵੰਤ ਮਾਨ ਜੀ ਦੀ ਫੋਟੋ ਲਗਾ ਕੇ ਜਿਹੜਾ ਵਿਅਰਥ ਕਰਿਆ ਜਾ ਰਿਹਾ। ਮੈਂ ਕਹਾਂਗਾ ਭਾਰਤ ਸਰਕਾਰ ਤੁਸੀਂ ਵੀ ਜਾਗੋ, ਦੇਸ਼ ਦੀ ਸੈਂਟਰ ਗਵਰਨਮੈਂਟ ਨੂੰ ਵੀ ਮੈਂ ਕਹਾਂਗਾ ਕਿ ਅਗਰ ਸਾਡੇ ਪੰਜਾਬ ਦਾ ਪੈਸਾ ਖਰਾਬ ਹੋ ਰਿਹਾ, ਤੁਸੀਂ ਵੀ ਤਾਂ ਕੋਈ ਐਕਸ਼ਨ ਲਓ ਕਿ ਆਮ ਜਨਮਾਨਸ ਦਾ, ਆਮ ਟੈਕਸ ਪੇਅਰ ਦਾ, ਆਮ ਪੰਜਾਬੀ ਦਾ ਪੈਸਾ ਖਰਾਬ ਹੁੰਦਾ ਰਹੇਗਾ ਤੇ ਆਮ ਪੰਜਾਬੀ ਕਰਜ਼ਈ ਹੁੰਦਾ ਰਹੇਗਾ।
ਤਾਂ ਬਿਲਕੁਲ ਇਹ ਸਵਾਲ ਨੇ ਜਿਸ ਵਕਤ ਖੜੇ ਕੀਤੇ ਜਾ ਰਹੇ ਨੇ ਇਸ ਆਮ ਆਦਮੀ ਕਲੀਨਿਕ ਦੀ ਮਸ਼ਹੂਰੀ ਨੂੰ ਲੈ ਕੇ ਕਿ ਕਿਵੇਂ ਮਸ਼ਹੂਰੀ ਹੋਈ ਹੈ, ਮੁੱਖ ਮੰਤਰੀ ਸਾਹਿਬ ਦੀ ਫੋਟੋ ਲੱਗੀ ਹੈ, ਕਿਵੇਂ ਬੋਰਡ ਦੇ ਉੱਪਰ ਤਸਵੀਰਾਂ ਲੱਗੀਆਂ ਨੇ, ਕਿਉਂਕਿ ਪੰਜਾਬ ਦੇ ਲੋਕਾਂ ਨੇ ਉਹ ਤਸਵੀਰਾਂ ਵੀ ਦੇਖੀਆਂ ਨੇ ਇਹਨਾਂ ਕਲੀਨਿਕਾਂ ਤੋਂ ਉਹਨਾਂ ਦੀਆਂ ਤਸਵੀਰਾਂ ਨੂੰ ਉਤਾਰਤੇ ਹੋਏ। ਤਾਂ ਇਸ ਵਕਤ ਜਦੋਂ ਇਹ ਤਸਵੀਰਾਂ ਲੱਗੀਆਂ ਨੇ ਤਾਂ ਕਈ ਸਵਾਲਾਂ ਦੇ ਘੇਰੇ ਦੇ ਵਿੱਚ ਇਸ ਵਕਤ ਸਰਕਾਰ ਹੈ ਔਰ ਮਸ਼ਹੂਰੀ ਹੈ ਔਰ ਕਿਤੇ ਨਾ ਕਿਤੇ ਵਿਰੋਧੀ ਵੀ ਉਹਨਾਂ ਨੂੰ ਸਵਾਲਾਂ ਦੇ ਘੇਰੇ ਦੇ ਵਿੱਚ ਲੈਂਦੇ ਹੋਏ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦਮਪ੍ਰੀਤ ਸਿੰਘ, PTC news, Patiala.